ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਲਗਾਤਾਰ ਵਿਵਾਦਾਂ ਦੇ ਵਿੱਚ ਰਹਿਣ ਵਾਲੀ ਕੰਟਰੋਵਰਸ਼ੀਅਲ ਕੁਈਨ ਕੰਗਨਾ ਰਣੌਤ ਨੇ ਇੱਕ ਵਾਰੀ ਫਿਰ ਤੋਂ ਪੰਜਾਬ ਦੇ ਖਿਲਾਫ ਆਪਣੀ ਭੜਾਸ ਕੱਢੀ ਹੈ। ਤੁਹਾਨੂੰ ਦੱਸ ਦਈਏ ਕਿ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਲਗਾਤਾਰ ਵਿਵਾਦਾਂ ਦੇ ਵਿੱਚ ਹੈ। ਲਗਾਤਾਰ ਕਈ ਤਰੀਕੇ ਦੇ ਵਿਵਾਦ ਇਸ ਫਿਲਮ ਦੇ ਨਾਲ ਜੁੜ ਰਹੇ ਨੇ, ਜਿੱਥੇ ਕਿ ਐਸਜੀਪੀਸੀ ਦੇ ਵੱਲੋਂ ਵੀ ਇਸ ਪੂਰੇ ਮਾਮਲੇ ਦੇ ਵਿੱਚ ਆਪਣਾ ਰੁਖ ਜਿਹੜਾ ਸਖਤ ਅਪਣਾਇਆ ਗਿਆ। ਐਸਜੀਪੀਸੀ ਦੇ ਵੱਲੋਂ ਕੰਗਨਾ ਰਣੌਤ ਨੂੰ ਨੋਟਿਸ ਵੀ ਭੇਜਿਆ ਗਿਆ ਹੈ ਕਿ ਫਿਲਮ ਦੇ ਅੰਤ ਦੇ ਵਿੱਚ ਇੰਦਰਾ ਗਾਂਧੀ ਦੇ ਕਾਤਲ ਜਿਹੜੇ ਨੇ ਉਹ ਸਿੱਖ ਦਿਖਾਏ ਗਏ ਨੇ, ਜਿਸ ਦੇ ਉੱਤੇ ਇਤਰਾਜ਼ ਜਤਾਇਆ ਗਿਆ ਹੈ ਤੇ ਉਸ ਤੋਂ ਬਾਅਦ ਸੈਂਸਰ ਬੋਰਡ ਦੇ ਵੱਲੋਂ ਵੀ ਇਸ ਫਿਲਮ ਦੇ ਉੱਤੇ ਹਜੇ ਰਿਲੀਜ਼ਿੰਗ ਡੇਟ ਤੇ ਰੋਕ ਲਗਾ ਦਿੱਤੀ ਹੈ ਤੇ ਪੂਰੇ ਤਰ੍ਹਾਂ ਮਾਮਲਾ ਭਖਿਆ ਹੋਇਆ ਹੈ। ਤੇ ਉੱਥੇ ਹੀ ਇਸ ਪੂਰੇ ਮਾਮਲੇ ਦੇ ਵਿੱਚ ਕੰਗਨਾ ਰਣੌਤ ਵੀ ਲਗਾਤਾਰ ਜਿਹੜਾ ਹੈ ਲਗਾਤਾਰ ਆਪਣਾ ਪੱਖ ਸਾਹਮਣੇ ਰੱਖ ਰਹੇ ਨੇ। ਮੂਵੀ ਦੇ ਪ੍ਰਮੋਸ਼ਨ ਦੇ ਲਈ ਲਗਾਤਾਰ ਕੰਗਨਾ ਰਣੌਤ ਵੱਖ-ਵੱਖ ਅਦਾਰਿਆਂ ਤੇ ਜਾ ਕੇ ਇੰਟਰਵਿਊ ਕਰ ਰਹੇ ਨੇ ਤੇ ਉੱਥੇ ਹੀ ਲਗਾਤਾਰ ਕਈ ਤਰੀਕੇ ਦੇ ਵਿਵਾਦਿਤ ਬਿਆਨ ਵੀ ਦੇ ਦਿੱਤੇ ਜਾਂਦੇ ਨੇ ਕੰਗਨਾ ਰਣੌਤ ਦੇ ਵੱਲੋਂ। ਬੀਤੇ ਦਿਨ ਦੀ ਗੱਲ ਕਰੀਏ ਤਾਂ ਕੰਗਨਾ ਰਣੌਤ ਦੇ ਵੱਲੋਂ ਕਿਸਾਨ ਅੰਦੋਲਨ ਨੂੰ ਲੈ ਕੇ ਵੀ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ ਸੀ, ਜਿੱਥੇ ਕੰਗਨਾ ਰਣੌਤ ਨੇ ਕਿਹਾ ਹੈ ਕਿ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਬੱਚੀਆਂ ਦੇ ਨਾਲ ਬਲਾਤਕਾਰ ਜਿਹੀਆਂ ਘਟਨਾਵਾਂ ਹੋਈਆਂ ਨੇ ਤੇ ਲਾਸ਼ਾਂ ਵੀ ਟੰਗੀਆਂ ਹੋਈਆਂ ਮਿਲੀਆਂ ਨੇ ਤੇ ਉਸ ਤੋਂ ਬਾਅਦ ਪਾਰਟੀ ਦੇ ਵੱਲੋਂ ਹੀ ਜਿਹੜਾ ਆ ਉਹਨਾਂ ਨੂੰ ਫਟਕਾਰ ਲਗਾਈ ਗਈ ਕਿ ਕੰਗਨਾ ਰਣੌਤ ਅਜਿਹੇ ਬਿਆਨਾਂ ਤੋਂ ਗੁਰੇਜ਼ ਕਰਨ। ਤੇ ਹੁਣ ਕੰਗਨਾ ਰਣੌਤ ਦੇ ਵੱਲੋਂ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਕਰਦੇ ਹੋਏ ਫਿਰ ਤੋਂ ਵਿਵਾਦਿਤ ਬਿਆਨ ਦੇ ਦਿੱਤਾ ਗਿਆ ਹੈ। ਕੰਗਨਾ ਰਣੌਤ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਜਿਹੜਾ ਵਿਵਾਦਿਤ ਬਿਆਨ ਦਿੰਦੇ ਹੋਏ ਕਿਹਾ ਹੈ ਕਿ ਜਿਹੜਾ ਸੰਤ ਆਪਣੇ ਕੋਲ ਬੰਦੂਕ ਰੱਖੇ ਉਹ ਸੰਤ ਕਹਿਲਾਉਣ ਦੇ ਲਾਇਕ ਨਹੀਂ, ਉਹ ਸੰਤ ਨਹੀਂ ਬਲਕਿ ਅੱਤਵਾਦੀ ਹੈ। ਤੇ ਇਸ ਦੇ ਨਾਲ ਹੀ ਕੰਗਨਾ ਰਣੌਤ ਨੇ ਕਿਹਾ ਕਿ ਪੰਜਾਬ ਤੇ ਦੇਸ਼ ਭਰ ਦੇ ਵਿੱਚ 99% ਲੋਕ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸੰਤ ਨਹੀਂ ਬਲਕਿ ਅੱਤਵਾਦੀ ਮੰਨਦੇ ਨੇ। ਸੋ ਜਿਸ ਤੋਂ ਬਾਅਦ ਹੁਣ ਫਿਰ ਤੋਂ ਪੰਜਾਬ ਦੇ ਵਿੱਚ ਕੰਗਨਾ ਰਣੌਤ ਨੇ ਵਿਵਾਦ ਛੇੜ ਦਿੱਤਾ ਹੈ। ਇਸ ਤੋਂ ਪਹਿਲਾਂ ਵੀ ਕੰਗਨਾ ਰਣੌਤ ਲਗਾਤਾਰ ਪੰਜਾਬ ਖਿਲਾਫ ਕਈ ਤਰੀਕੇ ਦੇ ਵਿਵਾਦਿਤ ਬਿਆਨ ਦਿੰਦੇ ਰਹਿੰਦੇ ਨੇ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਮੰਡੀ ਦੀ ਚੋਣ ਜਿੱਤੀ ਸੀ ਤੇ ਉਸ ਤੋਂ ਬਾਅਦ ਜਦੋਂ ਕੰਗਨਾ ਰਣੌਤ ਬੰਬੇ ਦੇ ਲਈ ਰਵਾਨਾ ਹੋ ਰਹੇ ਸੀ ਤਾਂ ਦਿੱਲੀ ਦੇ ਵਿੱਚ ਜਾਣਾ ਸੀ ਕੰਗਨਾ ਰਣੌਤ ਨੇ, ਤਾਂ ਉਸ ਸਮੇਂ ਕੁਲਵਿੰਦਰ ਕੌਰ ਨਾਮਕ ਇੱਕ ਜਿਹੜੀ ਅਫਸਰ, ਜਿਹੜੀ ਮਹਿਲਾ ਕਰਮੀ ਸੀ, ਜਿਹੜੀ ਕਿ ਸੁਰੱਖਿਆ ਕਰਮੀ ਆ, ਉਸ ਦੇ ਵੱਲੋਂ ਕੰਗਨਾ ਰਣੌਤ ਦੇ ਥੱਪੜ ਵੀ ਮਾਰਿਆ ਗਿਆ ਸੀ ਕਿ ਕੰਗਨਾ ਰਣੌਤ ਨੇ ਇੱਕ ਵਿਵਾਦਿਤ ਬਿਆਨ ਮਹਿਲਾਵਾਂ ਨੂੰ ਲੈ ਕੇ ਦਿੱਤਾ ਸੀ ਕਿ 100-100 ਰੁਪਏ ਲੈ ਕੇ ਮਹਿਲਾਵਾਂ ਜਿਹੜੀਆਂ ਨੇ ਉਹ ਅੰਦੋਲਨ ਦੇ ਵਿੱਚ ਸ਼ਾਮਿਲ ਹੋਈਆਂ ਨੇ ਤੇ ਉਸ ਤੋਂ ਬਾਅਦ ਵੀ ਕੰਗਨਾ ਰਣੌਤ ਦੇ ਵੱਲੋਂ ਪੰਜਾਬ ਦੇ ਵਿੱਚ ਅੱਤਵਾਦ ਕਹਿ ਕੇ ਜਿਹੜਾ ਸੰਬੋਧਨ ਕੀਤਾ ਗਿਆ ਸੀ। ਸੋ ਲਗਾਤਾਰ ਕੰਗਨਾ ਰਣੌਤ ਅਜਿਹੇ ਬਿਆਨ ਦੇ ਰਹੀ ਹੈ। ਇਸ ਬਿਆਨ ਦੇ ਕੀ ਮਾਇਨੇ ਨੇ, ਇਸ ਸਭ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਜਗਤਾਰ ਸਿੰਘ ਹਵਾਰਾ ਜੀ ਦੇ ਧਰਮੀ ਪਿਤਾ ਬਾਪੂ ਗੁਰਚਰਨ ਸਿੰਘ ਜੀ। ਬਾਪੂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਤੇ।
ਬਹੁਤ ਬਹੁਤ ਧੰਨਵਾਦ ਜੀ Hamdard TV ਦਾ ਜੀ।
ਜੀ ਬਾਪੂ ਜੀ, ਲਗਾਤਾਰ Kangana Ranaut ਪੰਜਾਬ ਦੇ ਵਿੱਚ ਅਜਿਹੇ ਬਿਆਨ ਦਿੰਦੀ ਨਜ਼ਰ ਆ ਰਹੀ ਹੈ, ਚਾਹੇ Kangana Ranaut ਦੇ ਉੱਤੇ ਕਿਸੇ ਨੇ ਹਮਲਾ ਕੀਤਾ ਹੋਵੇ ਜਾਂ ਫਿਰ Kangana Ranaut ਦੀ ਕੋਈ ਫਿਲਮ ਆ ਰਹੀ ਹੋਵੇ, ਲਗਾਤਾਰ ਕਦੀ ਕਿਸਾਨਾਂ ਤੇ ਨਿਸ਼ਾਨਾ ਤੇ ਹੁਣ ਧਾਰਮਿਕ ਮੁੱਦੇ ਦੇ ਵਿੱਚ ਸਿੱਧੀ ਦਖਲ ਅੰਦਾਜ਼ੀ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਕਿਹਾ ਗਿਆ ਕਿ ਜਿਹੜਾ ਬੰਦੂਕ ਲੈ ਕੇ ਚੱਲਦਾ ਹੈ ਉਹ ਸੰਤ ਨਹੀਂ ਹੋ ਸਕਦਾ ਬਲਕਿ ਅੱਤਵਾਦੀ ਹੋ ਸਕਦਾ ਹੈ। ਸੋ ਇਸ ਬਿਆਨ ਦੇ ਕੀ ਮਾਇਨੇ ਲੱਗਦੇ ਨੇ ਤੁਹਾਨੂੰ?
ਦੇਖੋ, ਜਿਹੜਾ ਸਿੱਖ ਹੈ ਨਾ, ਉਹ ਗੁਰੂ ਨਾਨਕ ਸਾਹਿਬ ਦੇ ਫਲਸਫੇ ਦਾ, ਸਿਧਾਂਤ ਦਾ ਪੈਰੋਕਾਰ ਹੈ।
ਜੀ।
ਕਿਉਂਕਿ ਸਾਡੇ ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਜੀ।
ਸੋ ਇਸ ਕਰਕੇ ਸਿੱਖ ਉਹਦੇ ਖਿਲਾਫ ਜਿਹੀ ਸ਼ਬਦਾਵਲੀ ਸਿੱਖਾਂ ਦੇ ਖਿਲਾਫ ਨਫ਼ਰਤ ਪੈਦਾ ਕਰ ਰਹੀ ਹੈ ਉਹ Kangana Ranaut.
ਜੀ
ਪਹਿਲਾਂ ਤਾਂ ਗੁਰੂ ਨਾਨਕ ਸਾਹਿਬ ਦਾ ਹੁਕਮ ਮੰਨ ਕੇ ਅਸੀਂ ਉਹਦੇ ਖਿਲਾਫ ਬੋਲਣਾ ਨਹੀਂ ਚਾਹੁੰਦੇ, ਪਰ ਜਿਸ ਤਰ੍ਹਾਂ ਲਗਾਤਾਰ ਭਾਵੇਂ ਉਹ ਜਿਹੜਾ 2021 ਚ ਕਿਸਾਨੀ ਸੰਘਰਸ਼ ਚੱਲਿਆ, ਉਹ ਤਿੰਨ ਕਾਲੇ ਕਾਨੂੰਨ ਖਤਮ ਕਰਾਉਣ ਵਾਸਤੇ, ਉਹ ਚ ਹਰ ਇੱਕ ਫਿਰਕੇ ਨੇ, ਸਿੱਖਾਂ ਨੇ ਵੀ, ਮੁਸਲਮਾਨਾਂ, ਈਸਾਈਆਂ ਤੇ ਹਿੰਦੂਆਂ ਨੇ ਵੀ ਉਸ 'ਚ ਹਿੱਸਾ ਲਿਆ, ਕਿਉਂਕਿ ਉਹ ਇੱਕ ਕਿੱਤੇ ਦੀ ਲੜਾਈ ਸੀ।
ਜੀ। ਜੀ। ਹੂੰ ਜੀ। ਜੀ।
ਸੋ Kangana Ranaut ਨੇ ਉਸ ਦੇ ਖਿਲਾਫ ਵੀ ਜਿਹੜਾ ਉੱਥੇ ਬੀਬੀਆਂ ਬੈਠੀਆਂ 100-100 ਰੁਪਏ ਦਿਹਾੜੀ ਤੇ ਆ ਕੇ ਬੈਠੀਆਂ ਉੱਥੇ।
ਹੂੰ
ਸੋ ਲਗਾਤਾਰ ਜਿਸ ਤਰ੍ਹਾਂ ਹੁਣ ਪਿੱਛੇ ਏਅਰਪੋਰਟ ਤੇ ਉਸ ਬੀਬੀ ਕੁਲਵਿੰਦਰ ਕੌਰ ਨਾਲ ਨਫ਼ਰਤ ਜਤਾਈ ਹੈ ਉਹਨੇ, ਜਿਹਨੇ ਉਹਦੇ ਥੱਪੜ ਮਾਰਿਆ। ਫਿਰ ਦੇਖੋ, ਉਹ ਜਦੋਂ ਉਹਨੇ ਪੜਿਆ ਕੁਲਵਿੰਦਰ ਕੌਰ, ਕੌਰ ਹੁਣ ਸਿੱਖਾਂ ਦੀ ਬੀਬੀ ਹੈ, ਉਹਦੇ ਉਹ ਇੰਨੀ ਨਫ਼ਰਤ ਪੈਦਾ ਹੋ ਗਈ, ਉਹ ਵੀ ਜਿਹੜਾ ਉਸ ਦੇ ਖਿਲਾਫ ਬੋਲੀ, ਉਹਦਾ ਉਹਨੂੰ ਖਮਿਆਜਾ ਭੁਗਤਣਾ ਪਿਆ ਵੀ ਉਹਦੇ ਮੂੰਹ ਤੇ ਥੱਪੜ ਪਿਆ।
ਜੀ। ਹੂੰ ਜੀ। ਹੂੰ ਜੀ।
ਸੋ ਇਸ ਕਰਕੇ ਜਿਸ ਤਰ੍ਹਾਂ ਹੁਣ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਜਿਸ ਨੂੰ ਸਿੱਖ ਕੌਮ 20ਵੀਂ ਸਦੀ ਦਾ ਮਹਾਨ ਸਿੱਖ ਮੰਨ ਚੁੱਕੀ ਹੈ, ਕਿਉਂਕਿ ਉਹ ਤਾਂ ਕਹਿੰਦੀ ਹੈ ਵੀ 99% ਜਿਹੜੇ ਸਿੱਖ ਹੈ ਜਾਂ ਪੰਜਾਬੀ ਹੈ ਉਹਨਾਂ ਨੂੰ ਅੱਤਵਾਦੀ ਮੰਨਦੇ ਆ।
ਹੂੰ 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 ਜੀ।
ਮੈਂ ਕਹਿੰਦਾ 101% ਜਿਹੜੇ ਸਿੱਖ ਹੈ ਉਹਨਾਂ ਨੂੰ ਮਹਾਨ ਸਿੱਖ ਦਾ ਖਿਤਾਬ ਉਹਨਾਂ ਨੂੰ ਦਿਆ। ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਇਸ ਸਨਮਾਨ ਨਾਲ।
ਜੀ।
ਸੋ ਸੰਤਾਂ ਦੇ ਖਿਲਾਫ ਬੋਲ ਰਹੀ ਹੈ, ਗੱਲ ਕਰ ਰਹੀ ਹੈ ਹਥਿਆਰਾਂ ਦੀ।
ਜੀ।
ਕਿਉਂ ਸਿੱਖ ਨੂੰ ਮਹਾਰਾਜ ਛੇਵੇਂ ਪਾਤਸ਼ਾਹ ਨੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਾਜਨਾ ਕੀਤੀ ਹੈ, ਉੱਥੇ ਹਥਿਆਰਾਂ ਦੀ ਮੰਗ ਕੀਤੀ ਹੈ, ਕਿਉਂਕਿ ਜਿਹੜਾ ਕੋਈ ਵੀ ਜ਼ੁਲਮ ਦੇ ਖਿਲਾਫ ਟੱਕਰ ਲੈਣੀ ਹੈ ਉਹਦੇ ਵਾਸਤੇ ਹਥਿਆਰ ਜ਼ਰੂਰੀ ਹੈ।
ਹੂੰ ਜੀ। ਹੂੰ ਜੀ।
ਸੋ ਉਹਨਾਂ ਨੇ ਜਿਸ ਤਰ੍ਹਾਂ 1984 ਚ ਸੈਂਟਰ ਗਵਰਨਮੈਂਟ ਨੇ ਜਾਂ ਭਾਰਤੀ ਹਕੂਮਤ ਦੀਆਂ ਫੌਜਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਚੜ੍ਹਾਈ ਕਰੀ, ਉਹਦਾ ਜੋ ਜਵਾਬ ਸੰਤ ਜਰਨੈਲ ਸਿੰਘ ਨੇ ਦਿਆ, ਉਹ ਹਥਿਆਰਬੰਦ ਤਰੀਕੇ ਹਥਿਆਰਾਂ ਨਾਲ ਹੀ ਦਿਆ ਨਾ।
ਜੀ। ਜੀ।
ਇਸ ਕਰਕੇ ਉਸ ਬੀਬੀ ਤੋਂ ਸਾਨੂੰ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ।
ਜੀ।
ਕਿਉਂ ਸਿੱਖਾਂ ਦੇ ਮਹਾਨ ਯੋਧੇ ਹੈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਉਹਨਾਂ ਦਾ ਸਤਿਕਾਰ ਹੈ।
ਜੀ।
ਸੋ ਜਿਹੜੀ ਇਸ ਤਰ੍ਹਾਂ ਦੇ ਉਹ ਨਫ਼ਰਤ ਪੈਦਾ ਕਰ ਰਹੀ ਹੈ ਨਾ, ਇਹ ਬਹੁਤ ਘਾਤਕ ਹੈ।
ਜੀ,
bjp ਵਾਲੇ ਚਲੋ ਬਹੁਤ ਬੰਦੇ ਜਿਹੜੇ ਉਹਦੇ ਖਿਲਾਫ ਬੋਲੇ ਹੈ। ਉਸ ਟਾਈਮ ਜਦੋਂ ਇਹਨੇ ਫਿਲਮ ਬਣਾਈ ਹੈ ਉਦੋਂ ਵੀ ਇਹਦੇ ਖਿਲਾਫ ਉਹਨਾਂ ਨੇ ਬਿਆਨ ਦਿੱਤੇ ਹੈ।
ਜੀ,
ਸੋ ਦੇਣਾ ਦੇਣਾ, ਮੈਂ ਤਾਂ ਕਹਿਣਾ ਇਹਨੂੰ ਪਾਰਟੀ ਚੋਂ ਕੱਢਣਾ ਚਾਹੀਦਾ।
ਜੀ।
ਕਾਹਦੀ ਐਮਪੀ ਦੇ ਕਾਬਲ ਹੈ ਜਿਹੜੀ ਇੰਨੀ ਨਫ਼ਰਤ ਪੈਦਾ ਕਰ ਰਹੀ ਹੈ? ਕਿਉਂ ਉਹ ਸਿੱਖਾਂ ਦੇ ਖਿਲਾਫ, ਜਿਸ ਸਿੱਖਾਂ ਨੇ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਇਹ ਭੁੱਲ ਗਈ। ਇਹਨਾਂ ਦੇ ਪੁਰਖਿਆਂ ਦੇ ਬੀਬੀਆਂ ਹੀ ਉਦੋਂ ਜਦੋਂ ਮੁਹੰਮਦ ਗਜਨਵੀ ਵਰਗੇ ਉਹ ਆਪਣੇ ਉੱਥੇ ਲਿਜਾ ਕੇ ਗਜਨਵੀ ਦੇ ਬਾਜ਼ਾਰਾਂ 'ਚ ਵੇਚਦੇ ਸੀ ਨਾ ਉਹ ਇਹਨਾਂ ਹਥਿਆਰਬੰਦ ਸਿੱਖਾਂ ਨੇ ਹੀ ਉਹਨਾਂ ਤੋਂ ਛਡਾਈਆਂ ਇਹਨਾਂ ਦੀ ਬੀਬੀਆਂ।
ਜੀ,
ਸੋ ਇਹ ਸਿੱਖਾਂ ਦਾ ਪੁਰਾਤਨ ਇਤਿਹਾਸ ਤੋਂ ਅਣਜਾਣ ਹੈ। ਇਸ ਨੂੰ ਇਸ ਤਰ੍ਹਾਂ ਦੀ ਨਫ਼ਰਤ ਨਹੀਂ ਪੈਦਾ ਕਰਨੀ ਚਾਹੀਦੀ, ਕਿਉਂਕਿ ਖਾਸ ਕਰਕੇ ਪੰਜਾਬ 'ਚ ਉਹ ਭਾਈਚਾਰਾ ਵਸ ਰਿਹਾ ਜਿਹੜਾ ਹਿੰਦੂ ਸਿੱਖ ਦਾ ਆਪ 'ਚ ਬਹੁਤ ਪਿਆਰ ਹੈ। ਅੱਜ ਤੱਕ ਕਦੇ ਦੁਫੇੜ ਨਹੀਂ ਪਿਆ, ਪਰੰਤੂ ਇਹ ਦਫਾੜ ਪਾ ਕੇ ਸਿੱਖਾਂ 'ਚ ਤੇ ਹਿੰਦੂਆਂ 'ਚ ਇੱਕ ਇਸ ਤਰ੍ਹਾਂ ਦਾ ਮਾਹੌਲ ਸਿਰਜਣਾ ਚਾਹੁੰਦੀ ਹੈ ਵੀ ਜਿਹੜਾ ਬਹੁਤ ਘਾਤਕ ਹੋ ਸਕਦਾ। ਸੋ ਜੇ bjp ਅਸਲ ਪਾਰਟੀ ਕਹਾਉਂਦੀ ਹੈ ਤਾਂ ਇਸ ਨੂੰ ਪਾਰਟੀ ਚੋਂ ਬਰਖਾਸਤ ਕਰਨਾ ਚਾਹੀਦਾ।
ਜੀ ਬਾਪੂ ਜੀ, ਇੱਕ ਗੱਲ ਤੁਹਾਡੇ ਤੋਂ ਹੋਰ ਜਾਣਨਾ ਚਾਹੂੰਗਾ ਕਿ ਲਗਾਤਾਰ ਕਈ ਸਿੱਖ ਜਥੇਬੰਦੀਆਂ ਵੀ ਪੰਜਾਬ ਦੇ ਵਿੱਚ ਇਸ ਦਾ ਪ੍ਰਤੀਕਿਰਿਆ ਦਿੰਦੇ ਹੋਏ ਕੁਝ ਅਜੀਬ ਜਿਹੇ ਬਿਆਨ ਦੇ ਰਹੀਆਂ ਨੇ। ਮੈਂ ਇੱਕ ਬਿਆਨ ਸੁਣ ਰਿਹਾ ਸੀ, ਇੱਕ ਸਿੱਖ ਜਥੇਬੰਦੀ ਇਸ ਗੱਲ ਨੂੰ ਸਪਸ਼ਟ ਕਰਨ ਦੇ ਲਈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਆਪਣੇ ਕੋਲ ਬੰਦੂਕ ਰੱਖਦੇ ਸੀ, ਇਸ ਦਾ ਸਪਸ਼ਟੀਕਰਨ ਦੇਣ ਦੇ ਲਈ ਉਹਨਾਂ ਨੇ ਸ਼ਿਵਜੀ ਮਹਾਰਾਜ ਨੂੰ ਟਾਰਗੇਟ ਕੀਤਾ। ਉਹਨਾਂ ਨੇ ਕਿਹਾ ਕਿ ਜੇਕਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਬੰਦੂਕ ਰੱਖਣਾ ਗਲਤ ਹੈ ਤਾਂ ਫਿਰ ਸ਼ਿਵਜੀ ਮਹਾਰਾਜ ਦਾ ਤ੍ਰਿਸ਼ੂਲ ਰੱਖਣਾ ਗਲਤ ਹੈ। ਤੁਹਾਡੇ ਹਿੰਦੂ ਧਰਮ ਦੇ ਵਿੱਚ ਵੀ ਕਈ ਦੇਵੀ ਦੇਵਤੇ ਜਿਹੜਾ ਨੇ ਹਥਿਆਰ ਲੈ ਕੇ ਘੁੰਮਦੇ ਨੇ, ਉਸ ਸਮੇਂ ਆਪਣੇ ਹਥਿਆਰ ਹੁੰਦੇ ਸੀ ਤੇ ਅੱਜ ਦੇ ਸਮੇਂ ਦੇ ਜੇਕਰ ਗੱਲ ਕਰੀਏ ਤਾਂ ਬੰਦੂਕਾਂ ਲੈ ਕੇ ਘੁੰਮਦੇ ਨੇ। ਸੋ ਲੱਗਦਾ ਨਹੀਂ ਕਿ ਦੋ ਫਿਰਕਿਆਂ ਨੂੰ ਲੜਾਉਣ ਦੀ ਸਾਜ਼ਿਸ਼ ਕਿਤੇ ਨਾ ਕਿਤੇ ਹੋ ਰਹੀ ਹੈ ਪੰਜਾਬ ਦੇ ਵਿੱਚ?
ਨਹੀਂ, ਦੇਖੋ, ਉਸ ਤਰ੍ਹਾਂ ਦੀ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਨਾ ਅਸੀਂ ਕਿਸੇ ਵਿਸ਼ਨੂੰ ਨਾਲ ਮੁਕਾਬਲਾ ਕਰਨਾ।
ਜੀ,
ਦੇਖੋ, ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਪ੍ਰਥਾ ਚਲਾਈ ਆ ਅੰਮ੍ਰਿਤ ਛਕਾ ਕੇ ਸਿੱਖ ਬਣਾਉਣ ਦੀ, ਉਹ ਅੰਮ੍ਰਿਤ ਛਕ ਕੇ ਸਿੱਖ ਬਣੇ ਆ। ਸੋ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ ਹੈ, ਨਾ ਅਸੀਂ ਉਹਨਾਂ ਨਾਲ ਕਰਨਾ, ਉਹ ਜੋ ਮਰਜ਼ੀ ਕਰਨ। ਅਸੀਂ ਆਪਣਾ ਸਪਸ਼ਟੀਕਰਨ ਜ਼ਰੂਰ ਦੇਣਾ ਵੀ ਸਿੱਖ ਨੂੰ ਮਹਾਰਾਜ ਛੇਵੇਂ ਪਾਤਸ਼ਾਹ ਨੇ ਹਥਿਆਰ ਰੱਖਣ ਦੀ ਆਗਿਆ ਦਿੱਤੀ ਹੈ ਤੇ ਜਿਹੜੀ ਸ਼ਾਂਤੀ ਹੈ ਉਹ ਵੀ ਹਥਿਆਰਾਂ ਕਰਕੇ ਹੀ ਰਹਿੰਦੀ ਹੈ।
ਜੀ, ਬਹੁਤ ਬਹੁਤ ਧੰਨਵਾਦ ਬਾਪੂ ਜੀ, ਆਪਣਾ ਕੀਮਤੀ ਸਮਾਂ ਤੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਦੇ ਲਈ। ਸੋ ਇਹ ਸਨ ਜੀ, ਧੰਨਵਾਦ। ਸੋ ਇਹ ਸਨ ਮੇਰੇ ਨਾਲ ਜਗਤਾਰ ਸਿੰਘ ਹਵਾਰਾ ਜੀ ਦੇ ਧਰਮੀ ਪਿਤਾ ਬਾਪੂ ਗੁਰਚਰਨ ਸਿੰਘ ਜੀ, ਜਿਨ੍ਹਾਂ ਨੇ ਇਸ ਪੂਰੇ ਮਾਮਲੇ ਤੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਕਿਸਾਨਾਂ ਦੇ ਖਿਲਾਫ ਜਾਂ ਫਿਰ ਸਿੱਖ ਧਰਮ ਦੇ ਖਿਲਾਫ ਕੰਗਨਾ ਰਣੌਤ ਦੇ ਵੱਲੋਂ ਲਗਾਤਾਰ ਕਈ ਵਿਵਾਦਿਤ ਬਿਆਨ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਲਗਾਤਾਰ ਕਈ ਧਾਰਮਿਕ ਤੇ ਸਿਆਸੀ ਜਥੇਬੰਦੀਆਂ ਇਸ ਪੂਰੇ ਵਿਵਾਦਿਤ ਬਿਆਨਾਂ ਦੇ ਸਿਲਸਿਲੇ ਨੂੰ ਮੂਵੀ ਦੇ ਨਾਲ ਜੋੜ ਰਹੀਆਂ ਨੇ ਕਿ ਸਿਰਫ ਮੂਵੀ ਚਲਾਉਣ ਦੇ ਲਈ ਕੰਗਨਾ ਰਣੌਤ ਦੇ ਵੱਲੋਂ ਅਜਿਹੇ ਬਿਆਨ ਦਿੱਤੇ ਜਾ ਰਹੇ ਨੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਕੰਗਨਾ ਰਣੌਤ ਦੀਆਂ ਲਗਾਤਾਰ ਫਿਲਮਾਂ ਜਿਹੜੀਆਂ ਨੇ ਉਹ ਇੱਕ ਤੋਂ ਬਾਅਦ ਇੱਕ ਬੜੇ ਬੁਰੀ ਤਰੀਕੇ ਦੇ ਨਾਲ ਪਿੱਟੀਆਂ ਨੇ। ਸੋ ਉਸ ਤੋਂ ਬਾਅਦ ਹੁਣ ਐਮਰਜੈਂਸੀ ਮੂਵੀ ਜਿਹੜੀ ਹੈ ਕੰਗਨਾ ਰਣੌਤ ਲੈ ਕੇ ਆ ਰਹੀ ਹੈ। ਖੁਦ ਹੀ ਇਸ ਮੂਵੀ ਦੇ ਜਿਹੜੇ ਨੇ ਡਾਇਰੈਕਟਰ ਵੀ ਕੰਗਨਾ ਰਣੌਤ ਨੇ। ਸੋ ਮੰਡੀ ਤੋਂ ਸਾਂਸਦ ਨੇ ਤੇ ਅਦਾਕਾਰ ਨੇ, ਲਗਾਤਾਰ ਪੰਜਾਬ ਦੇ ਖਿਲਾਫ ਜਿਹੜਾ ਨੇ ਬਿਆਨ ਦਿੰਦੇ ਨੇ। ਸੋ ਹੁਣ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਖਿਲਾਫ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਦੌਰਾਨ ਕੰਗਨਾ ਰਣੌਤ ਦੇ ਵੱਲੋਂ ਵਿਵਾਦਿਤ ਬਿਆਨ ਦਿੱਤਾ ਗਿਆ ਹੈ ਕਿ ਜਿਹੜਾ ਬੰਦਾ ਆਪਣੇ ਕੋਲ ਬੰਦੂਕ ਰੱਖਦਾ ਹੈ ਉਹਨੂੰ ਕੋਈ ਹੱਕ ਨਹੀਂ ਸੰਤ ਕਹਿਲਾਉਣ ਦਾ। ਸੋ ਇਸ ਤਰੀਕੇ ਦੇ ਸ਼ਬਦਾਂ ਦਾ ਇਸਤੇਮਾਲ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੇ ਖਿਲਾਫ ਕੀਤਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਿਰਫ ਪੰਜਾਬ ਹੀ ਨਹੀਂ, ਪੂਰੇ ਭਾਰਤ ਦੇ ਵਿੱਚ 99% ਲੋਕ ਜਿਹੜਾ ਨੇ ਭਿੰਡਰਾਂਵਾਲੇ ਨੂੰ ਸੰਤ ਨਹੀਂ ਮੰਨਦੇ। ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ।